ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਆਪ ਸਭ ਠੀਕ ਠਾਕ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਅੱਜ ਅਸੀਂ ਇਹ ਪੌਂਚੇ ਦੇ ਸਲਵਾਰ ਤੇ ਪੌਂਚੇ ਤੇ ਕਢਾਈ ਕੀਤੀ ਹੈ। ਦੇਖੋ ਮਸ਼ੀਨ ਵਰਕ, ਦੇਖੋ ਆਪਾਂ ਸਿੰਗਲ ਟਾਂਕੇ ਦਾ ਹੀ ਕੀਤਾ। ਦੇਖੋ ਬਹੁਤ ਸਫਾਈ ਨਾਲ ਕੀਤਾ। ਦੇਖੋ ਇੱਕ ਪੌਂਚੇ ਤੇ ਆਪਾਂ ਕਰ ਲਿਆ, ਹੁਣ ਵਰਕ ਕਰਕੇ ਹੀ ਹਟੇ। ਇੱਕ ਪੌਂਚੇ ਤੇ ਇੱਕ ਆਪਣਾ ਇੱਧਰ ਰਹਿੰਦਾ। ਦੇਖੋ ਇਹ ਹਜੇ ਪੂਰਾ ਟਰੇਸ ਵੀ ਨਹੀਂ ਕੀਤਾ ਆਪਾਂ। ਤੇ ਇਹਦੇ ਨਾਲ ਕਮੀਜ਼ ਇਹ ਹੈ। ਤੇ ਇਹਦੇ ਅਸੀਂ ਜਿਹੜੇ ਤਾਂ ਚਿੱਟੇ ਫੁੱਲ ਪਾਏ ਆ, ਉਹ ਤਾਂ ਇਹ ਪਾਏ ਆ। ਦੇਖੋ ਇਹ ਫੁੱਲ ਪਾਏ ਆ ਤੇ ਜਿਹੜਾ ਇਹ ਫੁੱਲ ਹੈ ਤੇ ਇਹ ਅਸੀਂ ਇਹ ਪਾਏ ਆ। ਦੇਖੋ ਵਿੱਚ ਗੁਲਾਬੀ ਤੇ ਚਿੱਟਾ ਪਾ ਕੇ ਅਸੀਂ ਇਹ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਤੇ ਜਿਹੜਾ ਆਹ ਫੁੱਲ ਹੈ ਤੇ ਉਹ ਅਸੀਂ ਇਹ ਪਾਇਆ। ਇਹ ਕੈਮਰੇ 'ਚ ਨਹੀਂ ਆ ਰਿਹਾ। ਇੱਕ ਕਲਰ ਇਹ 'ਚ ਹੈ ਤੇ ਇੱਕ ਵਿੱਚ ਚਿੱਟਾ ਪਾ ਕੇ ਚਿੱਟਾ ਹੀ ਲੱਗਦਾ। ਦੇਖੋ ਇਹਦੇ ਵਿੱਚ ਹੋਰ ਕਲਰ ਇਹਦੇ ਨਾਲ ਮਿਲਦਾ ਜੁਲਦਾ ਹੀ ਹੈ। ਤੇ ਇਹ ਅਸੀਂ ਖਾਕੀ ਕਲਰ ਦੀ ਲਾਈ ਹੈ ਰੀਲ, ਖਾਕੀ ਕਲਰ ਦੀ ਰੀਲ ਲਾਈ ਹੈ। ਇਹ ਦੋਨੇ ਫੁੱਲ ਇਹ ਵਾਲੇ ਅਸੀਂ ਇੱਕ ਇੱਧਰ ਪਾਇਆ, ਇੱਕ ਇੱਧਰ। ਤੇ ਇਹ ਗੁਲਾਬੀ ਵਾਲਾ ਫੁੱਲ ਅਸੀਂ ਇਹ ਗੁਲਾਬੀ ਪਾਇਆ। ਦੇਖੋ ਚਿੱਟਾ ਪਾ ਕੇ ਵਿੱਚ ਨਾਲ ਮਿਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਹ ਚਿੱਟੇ ਫੁੱਲ ਹੈ ਤੇ ਅਸੀਂ ਦੋਨੇ ਚਿੱਟੇ ਪਾਏ ਇੱਥੇ। ਠੀਕ ਹੈ ਜੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਵਰਕ ਕਿਹੋ ਜਿਹਾ ਲੱਗਿਆ ਇਹ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਓ। ਤੁਸੀਂ ਆਰਡਰ ਸਾਨੂੰ ਕਰ ਸਕਦੇ ਹੋ ਸੂਟ ਕਿਸੇ ਵੀ ਸਟੱਫ ਤੇ, ਜਿਵੇਂ ਏਕੇ ਟੈਕਸ, ਰਾਮ ਟੈਕਸ, ਖਾਦੀ, ਕੋਟਨ ਤੇ ਕੋਈ ਵੀ ਡਿਜ਼ਾਈਨ ਸਾਥੋਂ ਪਵਾਉਣਾ ਹੋਵੇ ਤੁਸੀਂ ਸਾਥੋਂ ਡਿਜ਼ਾਈਨ ਪਵਾ ਸਕਦੇ ਆ। ਇਹ ਅਸੀਂ ਅੱਜ ਇਹੀ ਵਰਕ ਇੰਨਾ ਹੀ ਹੋਇਆ ਸਾਥੋਂ ਰਹਿੰਦਾ, ਉਹ ਕੱਲ੍ਹ ਨੂੰ ਹੋਊਗਾ ਵਰਕ। ਉਹਦੀ ਵੀਡੀਓ ਫਿਰ ਅਸੀਂ ਉਹ ਵੀਡੀਓ ਸਾਰਾ ਤਿਆਰ ਹੋ ਗਿਆ ਫੇਰ ਪਾਵਾਂਗੇ। ਤੇ ਅਸੀਂ ਮਿਲਾਉਣ ਦੀ ਇਹਦੇ ਨਾਲ ਕਮੀਜ਼ ਤੇ ਕੋਸ਼ਿਸ਼ ਕੀਤੀ ਹੈ। ਠੀਕ ਹੈ ਜੀ। ਤੇ ਹੁਣ ਤੁਹਾਨੂੰ ਹੋਰ ਦੱਸਦੇ ਹਾਂ, ਸਾਨੂੰ ਆਰਡਰ ਕਰ ਸਕਦੇ ਹੋ ਪੇਂਟ ਵਾਲੇ ਸੂਟ ਦੇ, ਕਢਾਈ ਵਾਲੇ ਦੇ, ਜਿਹੋ ਜਿਹਾ ਵੀ ਵਰਕ ਆਖੋਗੇ ਅਸੀਂ ਉਹੋ ਜਿਹਾ ਹੀ ਤੁਹਾਨੂੰ ਵਰਕ ਕਰਕੇ ਦੇਵਾਂਗੇ ਬਹੁਤ ਸਫਾਈ ਨਾਲ। ਦੇਖੋ ਤੁਸੀਂ ਸਫਾਈ ਦੇਖੋ ਕਿਰਾਂ ਕਢਾਈ ਦੀ, ਜਮਾਂ ਬਰੀਕ ਟਾਂਕੇ ਨਾਲ ਅਸੀਂ ਸਿੰਗਲ ਟਾਂਕੇ ਨਾਲ ਕਢਾਈ ਕੀਤੀ ਹੈ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਅਸੀਂ। ਦੇਖੋ ਤੁਹਾਨੂੰ ਅੱਗੇ ਦਿਖਾਉਂਦੇ ਜਿਹੜਾ ਅਸੀਂ ਫੇਰ ਸੂਟ ਕੱਢਣਾ। ਦੇਖੋ ਇਹ ਵਾਲਾ, ਇਹ ਅਸੀਂ ਟਰੇਸ ਕਰਿਆ ਹੋਇਆ। ਦੇਖੋ ਸੂਟ ਡਿਜ਼ਾਈਨ, ਤੇ ਇਹ ਕੰਪਿਊਟਰ ਵਾਲੀ ਮਸ਼ੀਨ ਤੇ ਬਣਾਇਆ ਹੋਇਆ ਤੇ ਅਸੀਂ ਇਹ ਮਸ਼ੀਨ ਤੇ ਬਣਾਵਾਂਗੇ। ਤੇ ਆਹ ਅਸੀਂ ਹੱਥਾਂ ਨਾਲ ਪਾਵਾਂਗੇ ਛਿੰਦੀ ਬੂਟੀ ਤੇ ਆਹ ਸਾਰਾ ਮਸ਼ੀਨ ਤੇ ਵਰਕ ਕਰਾਂਗੇ। ਜਿੰਨੇ ਆਹ ਵੀ ਛਿੰਦੀ ਬੂਟੀ ਅਸੀਂ ਹੱਥਾਂ ਤੇ ਪਾਵਾਂਗੇ ਇਹ ਵੀ।
ਜਿਹੜੀ ਛਿੰਦੀ ਬੂਟੀ ਉਹ ਹੱਥਾਂ 'ਤੇ ਪਾਵਾਂਗੇ, ਕੰਪਿਊਟਰ ਵਾਲੀ ਮਸ਼ੀਨ 'ਤੇ ਤਾਂ ਕੰਪਿਊਟਰ ਵਾਲੀ ਮਸ਼ੀਨ ਨਾਲ ਹੀ ਬਣ ਜਾਂਦੀ ਇਹ, ਅਤੇ ਅਸੀਂ ਇਹ ਹੱਥਾਂ ਨਾਲ ਬਣਾਵਾਂਗੇ ਅਤੇ ਆਹ ਸਾਰਾ ਅਸੀਂ ਮਸ਼ੀਨ 'ਤੇ ਵਰਕ ਕਰਾਂਗੇ। ਇਹ ਅੱਗੇ ਅਸੀਂ ਆਹ ਪਹੁੰਚਾ ਬਣਾ ਕੇ ਅਤੇ ਫਿਰ ਇਹ ਸੂਟ ਅਸੀਂ ਤਿਆਰ ਕਰਨਾ। ਹਜੇ ਅਸੀਂ ਇਹ ਕਾਪੀ ਦੇ ਉੱਤੇ ਉਤਾਰਿਆ, ਇਹਨੂੰ ਬਣਾਇਆ, ਆਪ ਹੀ ਬਣਾਇਆ ਅਸੀਂ, ਅਤੇ ਫਿਰ ਅਸੀਂ ਇਹਨੂੰ ਟਰੇਸ ਕਰਾਂਗੇ। ਟਰੇਸ ਦੇ ਉੱਤੇ ਫਿਰ ਉਹ 'ਚ ਸੂਈ ਨਾਲ ਮੋਰੀਆਂ ਕੱਢਾਂਗੇ, ਫਿਰ ਅਸੀਂ ਇਹਨੂੰ ਸੂਟ 'ਤੇ ਟਰੇਸ ਕਰਾਂਗੇ। ਠੀਕ ਹੈ ਜੀ। ਅਤੇ ਉਹ ਮਸ਼ੀਨ ਨੇ ਆਪ ਹੀ ਬਣਾਉਣਾ ਹੁੰਦਾ, ਕੰਪਿਊਟਰ ਵਾਲੀ ਨੇ, ਉਹ 'ਤੇ ਕੋਈ ਮਿਹਨਤ, ਇਹ 'ਤੇ ਬਹੁਤ ਮਿਹਨਤ ਲੱਗਦੀ ਹੈ। ਅਤੇ ਤੁਸੀਂ ਇਸ ਡਿਜ਼ਾਇਨ ਦਾ ਵੀ ਬਣਵਾਉਣਾ ਹੋਵੇ ਤਾਂ ਸਾਥੋਂ ਬਣਵਾ ਸਕਦੇ ਹੋ। ਅੱਗੇ ਅਸੀਂ ਇਹ ਬਣਾ ਕੇ ਵੀਡੀਓ ਪਾਵਾਂਗੇ। ਫਿਰ ਜਦੋਂ ਇਹ ਅਸੀਂ ਬਣਾ ਲਿਆ, ਇੱਕ ਫੁੱਲ ਹੀ ਬਣਾ ਲਈਏ ਜੀ, ਕੱਲ੍ਹ ਨੂੰ ਅਸੀਂ ਇੱਕ ਫੁੱਲ ਬਣਾ ਲਿਆ, ਇੱਕ ਦੀ ਵੀਡੀਓ ਹੀ ਪਾ ਦਿਆਂਗੇ, ਨਹੀਂ ਪਰਸੋਂ ਵੀਡੀਓ ਆਊਗੀ, ਕੱਲ੍ਹ ਨੂੰ ਨਹੀਂ ਆਉਂਦੀ ਫਿਰ ਇਹਦੀ। ਠੀਕ ਹੈ ਜੀ। ਅਤੇ ਸਾਨੂੰ ਤੁਸੀਂ ਇਸ ਡਿਜ਼ਾਇਨ ਦੇ ਵੀ ਔਡਰ ਕਰ ਸਕਦੇ ਹੋ ਸੂਟ ਕੋਟਨ ਦੇ। ਇਹ ਜਦੋਂ ਅਸੀਂ ਬਣਾ ਲਿਆ ਅਤੇ ਅਸੀਂ ਇਹ ਤੁਹਾਨੂੰ ਫਿਰ ਦਿਖਾਵਾਂਗੇ। ਠੀਕ ਹੈ ਜੀ। ਅਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਅਤੇ ਸਾਨੂੰ ਸੂਟਾਂ ਦੇ ਔਡਰ ਜ਼ਰੂਰ ਦਿਓ। ਇੱਕ ਵਾਰੀ ਸਾਥੋਂ ਕੰਮ ਕਰਾ ਕੇ ਦੇਖੋ। ਅਤੇ ਇਹ ਵਾਲਾ ਇਹ ਕਮੀਜ਼ ਹੈ ਅਤੇ ਇਹ ਸਲਵਾਰ ਹੈ। ਅਸੀਂ ਇਹ ਸਲਵਾਰ ਇਹੀ ਫੁੱਲ ਚੱਕ ਕੇ ਇਹਦੇ ਉੱਤੇ ਸਿੰਗਲ ਟਾਂਕੇ ਦਾ ਵਰਕ ਕੀਤਾ ਅਤੇ ਫਿਰ ਅਸੀਂ ਇਸ ਸੂਟ ਦਾ 'ਤੇ ਵਰਕ ਕਰਾਂਗੇ। ਅਤੇ ਜੇ ਸੂਟ ਪੇਂਟ ਕਰਵਾਉਣਾ, ਦੁਪੱਟਾ ਪੇਂਟ ਕਰਵਾਉਣਾ, ਉਹ ਵੀ ਔਡਰ ਕਰ ਸਕਦੇ ਹੋ। ਬਲਾਊਜ, ਅਸੀਂ ਬਲਾਊਜ ਅਤੇ ਸਕੀਵੀਆਂ 'ਤੇ ਵੀ ਇੱਕ ਦਿਨ ਵੀਡੀਓ ਪਾਵਾਂਗੇ ਤੁਹਾਨੂੰ। ਠੀਕ ਹੈ ਜੀ। ਅਤੇ ਸਾਥੋਂ ਕੰਮ ਕਰਾ ਕੇ ਵੇਖੋ ਅਤੇ ਬਹੁਤ ਵਧੀਆ ਕੰਮ ਕਰਕੇ ਦੇਵਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।